ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਇੱਕ ਗੱਭਣ ਜਰਸੀ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਭਰਾ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ। ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ ਬਾਈ। ਪਿੰਡ ਵੀਰੇ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਇਧਰ ਨਿਹਾਲ ਸਿੰਘ ਵਾਲਾ ਵੀ 8 ਆਪਾਂ ਨੂੰ, ਸਲਾਲਪੁਰਾ ਵੀ 7-8 ਕਿਲੋਮੀਟਰ ਆ, ਹਿੰਮਤਪੁਰਾ ਵੀ 7-8 ਕਿਲੋਮੀਟਰ ਆ ਤੇ ਇਧਰ ਭਦੌੜ ਵੀ ਭਾਗੀ ਵਾਲੀ ਸੜਕ ਦੇ ਬਾਹਰ ਬਾਹਰ ਖੇਤਾਂ 'ਚ ਘਰ ਆਪਣਾ।
ਮੋਬਾਈਲ ਨੰਬਰ ਬੋਲ।
8847617674।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦੇ, ਕਿਹੜਾ ਸੂਆ ਸੂਈ ਆ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ।
ਠੀਕ ਹੈ।
ਇਹ ਆਪਾਂ ਜੋੜਾ ਲਿਆ ਸੀ ਵਹਿੜਾਂ ਦਾ। ਦੂਜੀ ਵਹਿੜ ਨੇ ਵੱਛੀ ਦਿੱਤੀ ਸੀ, ਉਹ ਤੇਰੇ ਚੈਨਲ ਤੇ ਵੀਡੀਓ ਅਪਲੋਡ ਹੋਈ ਸੀ। ਉਹ ਆਪਾਂ ਇੱਧਰ ਆਪਣਾ ਮਿੱਤਰ ਹੀ ਆ ਬੰਦਾ, ਪਹਿਲਾਂ ਵੀ ਆਪਾਂ ਤੋਂ ਗਾਂਆਂ ਲੈ ਗਿਆ ਮਾਲੇ ਦਾ, ਉਹ ਲੈ ਗਿਆ ਸੀਗਾ। ਇਹ ਵਹਿੜ ਕੱਚੀ ਸੀ, ਆਪਾਂ ਸਾਂਭ ਲਈ ਸੀਗੀ, ਠੀਕ ਹੈ ਨਾ ਗੱਲ? 5-7 ਦਿਨ ਮੰਨ ਕੇ ਆਪਾਂ ਸਾਂਭੀ ਇਹ, ਠੀਕ ਹੈ ਨਾ, ਤਿਆਰ ਹੋ ਗਈ। ਇਹਨੂੰ ਬਾਈ ਅੱਜ ਸੂਈ ਨੂੰ ਪੰਜਵਾਂ ਛੇਵਾਂ ਦਿਨ ਹੋਊਗਾ।
ਠੀਕ ਆ।
ਬੰਦਾ ਦੁੱਧ ਮੰਨ ਲੇ, ਬੰਦਾ ਬੋਲਾ ਮੰਨ ਲੇ, ਕਿਹੜਾ ਇਹਦੇ ਵਿੱਚ ਕਿਹੜਾ ਕੋਈ ਗੱਭਣ ਆ ਜਾਂ ਲਕੋਆ ਹਨਾ। ਚਾਰੇ ਥਣ ਹੋਣਗੇ, ਫੁੱਲ ਵਜਨ, ਫੁੱਲ ਕੱਦ ਹੋਊਗਾ। ਇਹ ਗੱਲ ਨਹੀਂ ਵੀ ਵੀਡੀਓ ਤੇ ਵੱਡੀ ਲੱਗੂ ਜਾਂ ਛੋਟੀ, ਉਹ ਕੰਮ ਨਹੀਂ। ਜੇ ਛੋਟੀ ਆ ਤਾਂ ਆਪਾਂ ਵੀਰੇ ਛੋਟੀ ਕੋਈ ਕਹਿਣੀ ਹੈ। ਚਾਰੇ ਥਣ ਆ, ਕੋਈ ਫੋਟ ਨਹੀਂ, ਛੰਗ ਨਹੀਂ, ਚੋਣ ਚੋਆ ਇੱਕ ਨੰਬਰ। ਕੋਈ ਭੂਰ ਸ਼ਰਲਾ ਛਿੱਟਾ ਗੰਢ ਮਰੋੜੀ ਦੀ ਆਪਾਂ ਜ਼ਿੰਮੇਵਾਰੀ ਆ। ਦੁੱਧ ਅਗਲੇ ਦੀ ਸੇਵਾ ਦਾ ਯਾਰ, ਆਪਾਂ ਐਵੇਂ ਕਹੀਏ ਅੱਗੇ 30 ਕਿਲੋ ਦੇ ਦੂ, 28 ਕਿਲੋ ਦੁੱਧ ਅਗਲੇ ਸੇਵਾ, ਪਰ ਜਿਹੜਾ ਨੈਟ ਆਪਣੇ ਘਰੇ ਦੁੱਧ, ਦੁੱਧ ਮੰਨ ਲਏ ਬੰਦਾ, ਬੋਲਾ ਮੰਨ ਲਏ 5 ਦਿਨਾਂ ਦੀ ਸੂਈ ਥੱਲੇ। ਹੁਣ ਵੀਰੇ ਟਾਟਾ ਬਾਟਾ ਮੰਨ ਕੇ ਚੱਲ 16-17 ਕਿਲੋ ਹੋਊਗਾ, ਪਰ ਆਪਾਂ 15 ਕਿਲੋ ਭਾਂਡੇ 'ਚ ਪਾ ਕੇ ਦੇ ਦਾਂਗੇ।
ਠੀਕ ਹੈ।
ਗਾਰੰਟੀ ਵਾਲਾ ਤਾਂ ਦੋਵੇਂ ਗੱਲ ਨਹੀਂ ਹੋਣੀ। ਜੇ 16-17 ਕਿਲੋ ਕਹਤਾ ਤੇ ਚੜ੍ਹ ਕੇ 4-5 ਕਿਲੋ ਡੰਗ ਦਾ ਨਿਕਲੂ। ਦੋ ਡੰਗ ਬੰਦਾ ਚਵਾਈ ਕਰ ਲੇ, ਕੋਈ ਚੱਕਰ ਨਹੀਂ, ਕਿਹੜਾ ਗੱਭਣ ਆ ਵੀਰੇ, ਸੂਈ ਹੈਗੀ ਆ। ਮਗਰ ਵੀਰੇ ਵੱਛਾ, ਜੇਰ ਜ਼ਰੂਰ ਦੀ ਆਪਣੇ ਕੋਲ ਵੀਡੀਓ ਹੋਗੀ ਫੁੱਲ, ਮੰਨ ਕੇ ਚੱਲ ਆਪਣੀ ਗਾਰੰਟੀ ਹੋਊਗੀ।
ਲੈ ਬਾਈ, ਨਾੜੂਆ ਚੰਗਾ ਹਨਾ ਕਰਮ ਵਾਲੀ ਦਾ।
ਬਹੁਤ ਚੰਗਾ ਨਾੜ
ਕੱਲਾ ਥਣ ਮੁੱਠੀ ਵਾਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਦੇ ਥਣ ਲੱਗਿਆ, ਚਵਾਈ ਇੱਕ ਨੰਬਰ ਆ।
ਚਵਾਈ ਚੂਈ ਤਾਂ ਡਾਣੇ ਵਰਗੀ ਲੱਗੀ ਹੈ, ਚੋਣ ਚਵਾ ਦੇ ਇੱਕ ਨੰਬਰ ਹੋਊਗੀ। ਬੰਦਾ ਜੇ ਕੋਈ ਬੰਦਾ ਆਨਲਾਈਨ ਮੰਗਦਾ, ਆਪਣੇ ਘਰ ਤੱਕ ਗਾਰੰਟੀ ਹੋਊ ਯਾਰ ਬੰਦਾ।
ਠੀਕ ਆ।
ਉਹ ਜਾ
ਫੇਸ ਦੀ ਬਿਊਟੀ ਕਮਾਲ, ਕੱਦ ਫੁੱਲ, ਫੁੱਲ ਬਰੀਡ, ਸੂਈ ਸਵਾਈ, ਬੱਚਾ ਆ ਗਿਆ ਮਗਰ ਬੱਚਾ।
ਮਗਰ ਵੱਛਾ ਵੀਰੇ। ਕਿਉਂਕਿ ਯਾਰ ਕੱਦ ਵੱਡ ਵਜਨ ਬੁੱਲ ਉਹੋ ਜਿਹਾ ਕੰਮ ਨਹੀਂ ਹੈ ਨਾ, ਠੀਕ ਹੈ ਨਾ ਗੱਲ?
ਸਹੀ ਆ।
ਠੰਡੀ ਸੀਲ ਆ, ਬਾਕੀ ਤੋਰਾ ਤਾਰਾ ਤੂੰ ਦੇਖੀ ਅੜੀ ਪਈ ਆ।
ਕਿਆ ਬਾਤ ਹੈ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ ਆ।
ਘੋੜੀ ਵਰਗੀ ਵੱਛੀ ਆ ਬਾਈ। ਠੀਕ ਹੈ ਨਾ ਗੱਲ? ਇੱਕ ਨੰਬਰ ਹੋਊ, ਕਿਸੇ ਪਾਸੇ ਨਹੀਂ ਖੁੰਝੀ ਯਾਰ। ਠੀਕ ਹੈ ਨਾ, ਐਵੇਂ ਕੋਈ ਸਵਾਦ ਲੈਣ ਨੂੰ ਕਹੀ ਜਾਵੇ, ਜੋ ਮਰਜ਼ੀ ਕਹੀ ਜਾਵੇ। ਬਾਕੀ ਬਾਈ ਕ੍ਰਾਸ ਬਰੀਡ ਆ ਹਨਾ, HF ਮੰਨ ਲੈ, ਕ੍ਰਾਸ ਮੰਨ ਲੈ, ਜੋ ਮਰਜ਼ੀ ਮੰਨ ਲੈ ਯਾਰ।
ਸਹੀ ਆ।
ਠੀਕ ਹੈ ਨਾ ਗੱਲ? ਜਾਨ ਪ੍ਰਾਣ ਇੱਕ ਨੰਬਰ ਹੋਊ ਵੱਛੀ।
ਸਹੀ ਆ, ਜਾਨ ਬਹੁਤ ਆ ਨਾ ਵੈੜ ਚ।
ਇੱਕ ਨੰਬਰ ਆ ਬਾਈ ਯਾਰ।
ਚਮਕ ਫੁੱਲ ਆ, ਥਣ ਬੜਾ ਕਮਾਲ ਦਾ, ਚਵਾਈ ਵੀ ਬਾਈ ਕਹਿੰਦਾ
ਕੱਦ ਵਜਨ ਵਾਲੀ ਆ ਫੁੱਲ ਬਾਈ ਯਾਰ, ਇਹ ਨਹੀਂ ਵੀ ਛੋਟੀ ਹੋਊਗੀ, ਉਹ ਚੀਜ਼ਾਂ ਨਹੀਂ ਹੋਣਗੀਆਂ।
ਸਹੀ ਗੱਲ ਆ ਬਾਈ।
ਠੀਕ ਹੈ ਨਾ, ਦੁੱਧ ਅਗਲੇ ਦੀ ਸੇਵਾ ਦਾ ਜਿੰਨਾ ਮਰਜ਼ੀ ਮੰਨ ਲੈ, ਪਰ ਜਿਹੜੀ ਆਪਾਂ ਗੱਲ ਕਹੀ ਆਪਾਂ ਇਹ ਗੱਲ ਤੇ ਖਰੇ ਉਤਰਾਂਗੇ ਵੀਰੇ ਯਾਰ। ਠੀਕ ਹੈ ਨਾ ਗੱਲ?
ਠੀਕ ਹੈ ਬਾਈ।
ਬਾਕੀ ਯਾਰ ਦੁੱਧ ਤਾਂ ਅਗਲੇ ਦੀ ਸੇਵਾ ਦਾ ਜਿੰਨਾ ਮਰਜ਼ੀ ਲੈ ਲੈ ਬਾਈ ਯਾਰ। ਉਹ ਬਾਕੀ ਗਾਂ ਤੋਂ ਦੁੱਧ ਲੈਣਾ, ਬਾਕੀ ਮੌਸਮ ਆ, ਗਰਮੀ 'ਚ ਵੀ ਚੱਲੂਗੀ, ਸਿਆਲ 'ਚ ਵੀ ਚੱਲੂ, ਸਦਾਬਹਾਰ ਚੀਜ਼ ਆ ਡਾਕਟਰ ਯਾਰ।
ਸਦਾਬਹਾਰ।
ਇਹ ਗੱਲ ਨਹੀਂ ਹੋਊਗੀ ਵੀ ਮੰਨ ਕੇ ਚੱਲ ਬੰਦੇ ਨੂੰ ਕੋਈ ਉਹ ਕਰਨਾ ਪਊਗਾ।
ਸਹੀ ਹੈ ਬਾਈ।
ਵੀ ਗਰਮੀ ਮੈਨੂੰ ਜਾਂ ਧੌਂਸ ਜੂ, ਨਾਲੇ ਕੋਈ ਦਾਗ ਨਹੀਂ ਪਿੰਡੇ ਤੇ, ਕੋਈ ਲਿੱਸੀ ਲਵੀ ਨਹੀਂ। ਤੇ ਇਹਦਾ ਬਸ ਸ਼ੌਂਕ ਜਿਹੜਾ ਕਰਕੇ ਪਾ ਦਿੰਨੇ ਆ। ਓਕੇ ਰਿਪੋਰਟ ਹੋਊਗੀ ਯਾਰ। ਅਗਲਾ ਕਈ ਵਾਰ ਅਗਲਾ ਕਹਿੰਦਾ ਪਤਾ ਨਹੀਂ ਕੋਈ ਦਾਗ ਦੂਗ ਹੋਣਗੇ ਜਾਂ ਕੁਝ ਵੀ ਲਾ ਲਾ, ਉਹੋ ਜੀ ਕੋਈ ਗੱਲ ਨਹੀਂ ਹੋਣੀ। ਵੇਖ ਪਿੱਠ ਪੁੜਾ ਕਿੰਨਾ ਚੰਗਾ।
ਕਿਆ ਬਾਤ ਆ।
ਫਿਟਿੰਗ ਵੱਛੀ ਦੀ ਕਿੰਨੀ ਚੰਗੀ ਹੈ।
ਕੀ ਮੁੱਲ ਆ ਜਾਇਜ਼ ਫਿਰ?
ਡਾਕਟਰ ਮੁੱਲ ਕਰੂੰਗਾ ਵੀਰੇ ਫੋਨ ਤੇ ਯਾਰ, ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਨੇ ਆ। ਬਾਬਾ ਮੁੱਲ ਵੀ ਉਦੋਂ ਵੀਡੀਓ ਤੇ ਤੂੰ ਮੰਨ ਕੇ ਚੱਲ ਵੀ ਮੇਰੇ ਪਿੰਡ ਦੀ ਫਿਰਨੀ ਤੇ ਹੋਣਾ, ਪਹਿਲੇ ਸ਼ਾਰਟ ਤੇ ਵੀਡੀਓ ਤੇ ਮਤਲਬ ਗਾਂ ਹੋ ਗਈ ਸੀ।
ਓਕੇ ਬਾਈ।
ਬੈਠ ਹੋ ਗਈ ਸੀ ਆਪਣੀ।
ਠੀਕ ਹੈ।
ਚਲੋ ਉਹ ਮੁੱਲ ਆਪਣੇ ਵੇਚਣ ਵਾਲੇ ਹੀ ਹੁੰਦੇ ਆ ਵੀਰੇ, ਹੱਥ ਜੋੜ ਕੇ ਬੇਨਤੀ ਆ। ਉਹ ਗੱਲ ਨਹੀਂ ਹੋਊ ਵੀ ਲੱਖ ਮੰਗ ਕੇ 70 75 ਦੀ ਫੜਾ ਦਾਂਗੇ ਹਨਾ। ਮੁੱਲ ਬਸ ਇੰਨਾ ਹੀ ਹੁੰਦਾ ਵੀ ਬਸ ਛੋੜ ਮੰਨ ਕੇ ਕਿਰਾਇਆ ਕਰੂਆ ਹੀ ਛੱਡਿਆ ਜਾਂਦਾ ਹੁੰਦਾ।
ਠੀਕ ਹੈ।
ਬਾਕੀ ਕਈ ਵੀਰ ਕਹਿ ਦਿੰਦੇ ਆ ਵੀ ਤੂੰ ਬਾਈ ਯਾਰ ਕਿਰਾਇਆ, ਜੇ ਆਪਾਂ ਵੀਰੇ ਕਿਰਾਇਆ ਵਿੱਚ ਕਰਿਆ ਹੋਊ ਆਪਾਂ ਦੇਣਦਾਰ।
ਠੀਕ।
ਠੀਕ ਹੈ ਨਾ ਗੱਲ, ਜੇ ਨਹੀਂ ਕਰਿਆ ਵੀਰੇ ਫਿਰ ਉਹਦਾ ਤੈਨੂੰ ਪਤਾ ਹਨਾ, ਆਪਾਂ ਕਿਹੜਾ ਕੋਈ ਉਹ ਹਾਂਜੀ।
ਸਹੀ ਹੈ ਬਾਈ। ਧਾਰਾਂ ਮਾਰ ਦੇ।
ਧਾਰਾਂ ਧੂਰਾਂ ਮਾਰ ਦਿੰਦੇ।
ਚਵਾਈ ਬੜੀ ਚੰਗੀ ਹੈ ਨਾ।
ਚਵਾਈ ਚੂਈ ਵੀਰੇ ਇੱਕ ਨੰਬਰ ਹੋਊਗੀ ਯਾਰ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਆ ਨਿਆਣਾ ਵੀ ਕੋਲੇ ਪਿਆ ਰਹਿੰਦਾ, ਮੈਂ ਪਾਇਆ ਨਹੀਂ। ਕਈ ਵਾਰੀ ਕਹਿੰਦੇ ਆ, ਪਤਾ ਨੀ ਤੂੰ ਨਿਆਣਾ ਨਹੀਂ ਪਾਉਂਦੇ। ਨਿਆਣਾ ਵੀਰੇ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ ਯਾਰ।
ਠੀਕ ਆ।
ਇਹ ਕਿਹੜਾ ਭਾਗਾਂ ਦੀ ਯਾਰ ਕੋਈ ਕਹਿੰਦੀ ਆ, ਠੀਕ ਆ ਨਾ। ਹਿੱਲਣਾ ਹੁੱਲਣ ਵਾਲੀ ਤਾਂ ਗਾਰੰਟੀ ਹੋਊਗਾ ਆਪਣੀ।
ਬਾਹਲੀ ਠੰਡੀ ਆ ਨਾ।
ਹਾਂ, ਚੋਣ ਜਵਾਬ ਆ ਯਾਰ, ਲੈ ਮੱਛੀ ਮੋਟਰ ਹੀ ਆ ਹੁਣ ਕੀ
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨੀ, ਠੰਡੀ
ਚੋਣ ਚਵਾ ਇੱਕ ਨੰਬਰ ਹੋਊ, ਬੇ ਟੈਨਸ਼ਨ ਫ੍ਰੀ ਹੋ ਜੇ ਯਾਰ। ਹਿੱਲ ਜੁੱਲ, ਭੂਰ ਛਿੱਟਾ, ਗੰਢ ਮਰੋੜੀ, ਜਾਨ ਪ੍ਰਾਣ, ਜੇਰ ਜੂਰ ਦੀ, ਮਤਲਬ ਸਾਰੇ ਬਸ ਯਾਰ ਜਿਹੜੀ ਗੱਲ ਕਹਿਤੀ ਆਪਾਂ ਓਕੇ ਰਿਪੋਰਟ ਹੋਊਗੀ।
ਠੀਕ ਹੈ ਬਾਈ।
ਠੀਕ ਹੈ ਨਾ, ਕਹਿੰਦਾ ਗੱਡ ਕੇ ਖੜ ਜਾਂਦੀ ਲੱਤਾਂ, ਕੋਈ ਚੱਕਰ ਹੀ ਨਹੀਂਗਾ। ਅੱਜ ਤਾਂ ਮੰਨ ਕੇ ਚੱਲ ਮੌਸਮ ਹੀ ਟਾਈਮ ਹੀ ਥੋੜਾ ਹੋਇਆ।
ਸਹੀ ਆ।
ਤੇ ਅੜ ਜਾਂਦੀ ਹੈ ਵੀਰੇ ਯਾਰ।
ਬਾਕੀ ਮੁੱਲ ਬਾਈ ਕਹਿੰਦਾ ਜਮਾ ਜਾਇਜ਼।
ਹਾਂ, ਮੁੱਲ ਹੋਊਗਾ ਫੋਨ ਤੇ ਕਰੂੰਗਾ ਵੀਰੇ ਜਾਇਜ਼ ਠੀਕ ਹੈ।
ਬਹੁਤ ਠੀਕ। ਅੱਗੇ ਆ ਗਿਆ ਜਰਸੀ ਡਾਇਮੰਡ ਪੀਸ।
ਇਹ ਵੀਰੇ ਯਾਰ ਦੂਆ ਸੂਆ ਸੂੰਦੀ ਆ। ਪਲੂਨ ਨੇ ਯਾਰ 14 ਕੁ ਕਿਲੋ ਦੁੱਧ ਦਿੱਤਾ। ਇਹ ਤਾਂ ਮੇਰਾ ਮਿੱਤਰ ਆ ਮੁੰਡਾ।
ਠੀਕ ਹੈ।
ਮੰਨ ਕੇ ਚੱਲ ਯਾਰ ਉਹਦੇ ਘਰ ਦੀ ਵੈੜ ਆ, ਉਹਨੇ ਬਾਹਰ ਬੂਰ ਜਾਣਾ ਸੀਗਾ। ਤੇ ਉਹ ਮੈਨੂੰ ਉਹਦੇ ਕੋਲੇ ਇੱਕ ਹੀ ਵੈੜ ਰੱਖੀ ਵੀ ਸੀ, ਪਹਿਲਾਂ ਇਹਨੇ ਵੱਛੀ ਦਿੱਤੀ, ਉਹ ਮਰ ਗਈ ਸੀਗੀ।
ਠੀਕ ਹੈ।
ਇੱਕ ਹੀ ਉਹ ਆਪਣੇ ਕੋਲੇ ਇਹਦਾ ਮਤਲਬ ਜਿੰਨਾ ਕੁ ਸਾਰਾ ਹਰ ਰਿਕਾਰਡ ਮਿਲੂ। ਹਾਈਟ ਵੀਰੇ ਨਾਰਮਲ ਸਾਈਜ਼ ਆ, ਤੁਸੀਂ ਮੈਥੋਂ ਹੀ ਅੰਦਾਜ਼ਾ ਮਾਰ ਲਓ ਵੀ ਕਿੱਡੀ ਕੁ ਹੋਊਗੀ ਇਹ।
ਸਹੀ ਹੈ ਬਾਈ।
ਠੀਕ ਹੈ ਨਾ ਗੱਲ, ਮੁੜ ਕੇ ਬੰਦਾ ਇੱਥੇ ਆ ਕੇ ਵੀਰੇ ਯਾਰ ਸੌਦਾ ਕਰਕੇ ਵੀਰੇ ਛੋਟੀ ਆ, ਛੋਟੀ ਵੇਡੀ ਬੇ ਵੀਰ ਮੇਰੇ ਹੱਥ ਜੋੜ ਕੇ ਮੈਨੂੰ ਤੇ ਇੱਥੇ ਦੇਖ ਲਈ। ਥਣਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਆਨਲਾਈਨ ਮੰਗਾਉਂਦਾ ਹਨਾ, ਥਣਾਂ ਥੁਣਾ ਝੂਠ ਇੱਕ ਦਾ ਆਪਾਂ ਕਹਿ ਸਕਦਾ ਬੰਦਾ। ਪਰ ਜਿੰਨੀ ਹੈਗੀ ਆ ਨਖਰੇ, ਮੂੰਹ ਮੱਥਾ, ਇੱਕ ਨੰਬਰ ਆ, ਪਟਾਕੇ ਵਰਗੀ ਆ ਮੈਂ ਕਹਿਣਾ ਯਾਰ।
ਸਹੀ ਗੱਲ।
ਠੀਕ ਆ ਨਾ ਗੱਲ, ਥੋੜੀ ਜਿਹਾ ਆਈ ਆ ਅੱਜ, ਘੰਟਾ ਕੁ ਪਹਿਲਾਂ ਹੀ ਆਈ ਆ। ਤੇ ਮੰਨ ਕੇ ਚੱਲ ਵੀ ਇਹ ਤਾਂ ਡਰਦੀ ਵੀ ਬਹੁਤ ਆ ਵਿਚਾਰੀ ਯਾਰ।
ਠੀਕ
ਅਜੇ ਕਿਸੇ ਨੇ ਘਰੋਂ ਕੱਢੂ ਹੀ ਨਹੀਂ, ਉਹ ਘਰੇ ਹੀ ਰਹਿੰਦੀ ਰਹੀ ਆ ਉਹਦੇ ਵਿਚਾਰੇ। ਠੀਕ ਆ ਨਾ ਗੱਲ।
ਫੇਸ ਦੀ ਬਿਊਟੀ ਦੇਖੋ, ਟੋਆ ਟੂਆ, ਬੋਦੀ ਬਾਦੀ।
ਫੇਸ ਫੂਸ ਦਾ ਡਾਕਟਰ ਯਾਰ, ਤੁਰਦੀ ਤਰਦੀ ਦੇ ਨਖਰੇ ਨੁਖਰੇ ਬੜੇ ਚੰਗੇ ਵੇਖੀ।
ਚਮਕ ਚਮਕ ਬੜੀ ਆ ਨਾ ਕਰਮ ਵਾਲੀ ਦੇ।
ਯਾਰ ਮੈਂ ਕਹਿੰਦਾ ਲਿੱਸੀ ਲਵੀ ਕਿਸੇ ਪਾਸਿਓਂ ਨਹੀਂ। ਹਨਾ, ਹਾਈਟ ਜਰਸੀਆਂ ਦੀ ਹੁੰਦੀ ਵੀ ਨਾਰਮਲ ਆ ਜਿਹੜੇ ਵੀਰ ਰੱਖਦੇ ਆ।
ਸਹੀ ਆ ਬਾਈ।
ਹਨਾ, ਉਹ ਪਰ ਜਿੰਨੀ ਹੈਗੀ ਹੈਗੀ ਐ ਬੰਬ ਵਰਗੀ ਆ।
ਸਹੀ ਆ।
ਠੀਕ ਹੈ ਨਾ, ਸਾਫ ਸੁਥਰੀ, ਲੰਮੀ ਲੰਜੀ, ਜੋ ਵੀ ਮੰਨ ਕੇ ਚੱਲ ਇਹਦਾ ਵੇਖ ਫੇਸ ਕੁਆਲਿਟੀ ਦੇਖ, ਰੋਜ਼ ਵਰਗਾ ਮੂੰਹ ਆ ਭੈਣ।
ਸਹੀ ਗੱਲ।
ਪਿਓਰ ਆ ਗਈ ਵੇਖ।
ਕਿਆ ਬਾਤ।
ਕਿਆ ਬਾਤ ਆ, ਨਖਰੇ ਨੁਖਰੇ ਦਿਖਾ ਬੱਚੀ ਦੇ।
ਬਿਊਟੀ ਚੈੱਕ ਕਰਕੇ।
ਹਜੇ 6 ਦੰਦ ਹੋਈ ਆ ਵੀਰੇ ਮੇਰੇ ਹਿਸਾਬ ਨਾਲ ਇਹ। ਚਾਰ ਹੋਵੇ ਚਾਰ ਹੋਵੇ, ਪਰ ਮੇਰੇ ਹਿਸਾਬ ਨਾਲ 6 ਦੰਦ ਆ ਇਹ। ਠੀਕ ਹੈ ਨਾ ਗੱਲ, ਤੇ ਚਾਰੇ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਦੁੱਧ ਯਾਰ ਅਗਲੇ ਦੀ ਸੇਵਾ ਦਾ ਜੋ ਮਰਜ਼ੀ ਲੈ ਲੈ, ਬਾਹਲਾ ਤਾਂ ਨਹੀਂ ਮੈਂ ਕਹਿੰਦਾ, 15-16 ਕਿਲੋ ਦੇ ਦੂਗੀ ਯਾਰ। ਹਨਾ, ਹਜੇ ਮੰਨ ਕੇ ਚੱਲ ਇਹਦਾ ਹਫਤਾ ਪਿਆਗਾ, ਇਹਦੇ 2 ਤਰੀਕ ਨੂੰ ਦਿਨ ਪੂਰੇ ਹੁੰਦੇ ਹੈਗੇ।
ਓਕੇ।
ਤੇ ਉਹ ਅਗਲਾ ਉਹਦਾ ਅੰਦਾਜ਼ਾ ਮਾਰ ਲੇ, ਹਜੇ ਕੋਈ ਪੁੜਾ ਪੜਾ ਨਹੀਂ ਭੰਨਿਆ ਇਹਨੇ।
ਸਹੀ ਹੈ।
ਓਕੇ ਰਿਪੋਰਟ ਹੋਊਗੀ। ਠੀਕ ਆ।
ਕੀ ਮੁੱਲ ਆ ਵੀਰੇ ਜਾਇਜ਼ ਖਿੱਚ ਕੇ ਜੀ?
ਅੱਛਾ ਪੁੱਤ, ਮੁੱਲ ਡਾਕਟਰ ਇਹਦਾ ਕਰਾਂਗੇ ਫੋਨ ਤੇ। ਇਹਦਾ ਮੁੱਲ ਬਾਈ ਆਪਣਾ ਮੰਨ ਕੇ ਜਾਂ ਮਤਲਬ ਓਨਾ ਹੀ ਹੋਊਗਾ ਜਿੰਨਾ ਕੁ ਆਪਾਂ ਲੈਣਾਗਾ। ਠੀਕ ਹੈ ਨਾ ਗੱਲ, ਬਾਹਲਾ ਮੁੱਲ ਨਹੀਂ ਕਰਦਾ ਮੈਂ।
ਠੀਕ
ਮੰਨ ਕੇ ਇਹ ਬਾਹਲੀ ਲੰਮੀ ਚੌੜੀ ਗੇਮ ਨਹੀਂ ਹੈਗੀ। ਕੋਈ ਪਿੰਡੋਂ ਗਾਂ ਲਈ ਆ ਬਾਈ ਯਾਰ, ਅੱਜ ਕੱਲ੍ਹ ਕਰੂਗਾ, ਅੱਜ ਕੱਲ੍ਹ ਤੈਨੂੰ ਪਤਾ ਹੀ ਆ ਸਾਰਾ ਕੁਝ ਹਨਾ, ਵੀ ਕਿਹੋ ਜਿਹਾ ਸਿਸਟਮ ਚੱਲ ਰਿਹਾ ਹੈਗਾ। ਥੋੜੀ ਡਰਦੀ ਹੈ ਤਾਂ ਮੈਟਾਂ ਮੂਟਾਂ ਵੀ ਬਹੁਤ ਡਰਦੀ ਹੈਗੀ। ਆ ਪੁੱਤ, ਓਕੇ ਰਿਪੋਰਟਾਂ ਹੋਣਗੀਆਂ, ਧਿਆਨ ਮਾਰ ਲੇ ਬੰਦਾ। ਜਿਹੜਾ ਕੁਛ ਹੈਗਾ ਅਗਲੇ ਮੂਹਰੇ ਆ ਜਾਣਾਗਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਤੇ ਮੰਨ ਕੇ ਢਿੱਲਾਂ ਢੁੱਲਾਂ ਬਹੁਤ, ਬਰਫ ਵਾਂਗੂ ਠੰਡੀ ਬਹੁਤ ਆ। ਠੰਡੀ ਠੁੰਡੀ ਦੀ ਟੈਨਸ਼ਨ ਫਰੀ ਹੋ ਜਾ ਬੰਦਾ ਲੈ।
ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਨਾ, ਕੋਈ ਚੱਕਰ ਹੀ ਨਹੀਂ।
ਲੈ। ਹਜੇ ਯਾਰ ਬਰੀਕ ਬਹੁਤ ਪਈ ਹੈਗੀ।
ਢਿੱਲ ਦੇ ਸਾਰੀਆਂ ਬਾਹਰ ਢਿੱਲਾਂ ਕੱਢ ਜੂ ਫੇਰ ਕਰਮਾਂ ਨੇ ਸੋਹਣਾ। ਥਣ ਦੇਖ ਲੈ, ਵਿੱਥੀ ਤੇ ਗੁਲਾਬੀ ਥਣ, ਕੱਲਾ ਕੱਲਾ ਥਣ, ਕਿਆ ਬਾਤ।
ਚਾਰੇ ਇੱਕ ਨੰਬਰ ਆ ਯਾਰ, ਥਣਾਂ ਥੁਣਾ ਦੀ ਤਾਂ ਮੂਹਰੋਂ ਮਾਰੋਂ
ਲੈ, ਮੂਹਰੋਂ ਵੀ ਲੇਵਾ ਚੈੱਕ ਕਰਵਾ ਲੈ, ਕਿਆ ਬਾਤ ਆ।
ਇੱਕ ਨੰਬਰ ਹੋਊਗੀ, ਫੇਸ ਦਿਖਾ ਦੇ ਕਿੰਨਾ ਪਿਆਰਾ ਲੈ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ।
ਮੰਨ ਯਾਰ ਕੋਈ ਜੋੜਾ ਮੰਗੂਗਾ ਯਾਰ, ਖੁੱਲਾ ਮਾਣ ਤਾਨ ਕਰ ਦਾਂਗੇ, ਹੋਰ ਦੱਸ।
ਓਕੇ ਬਾਈ।
ਠੀਕ ਆ ਨਾ ਗੱਲ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।